ਸਰ, ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ।
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਕਹਿੰਦਾ ਕੱਢੂੰਗਾ, ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ, ਕਹਿੰਦੇ ਗਾਲਾਂ।
ਤੁਸੀਂ ਹੈਨਰੀ ਸਾਹਿਬ ਮਾਫੀ ਮੰਗਣਾ ਚਾਹੁੰਦੇ ਹੋ ਇਸ ਗੱਲ ਤੇ? ਹਾਂਜੀ, ਤੁਸੀਂ ਬੈਠੋ, ਤੁਸੀਂ ਬੈਠੋ, ਤੁਸੀਂ ਬੈਠੋ। ਫਿਰ ਤੁਸੀਂ ਆ ਕੇ ਚੇਅਰ ਤੇ ਬਹਿ ਜਾਓ, ਆਜੋ, ਬੈਠੋ, ਬੈਠੋ ਪਲੀਜ਼, ਬੈਠੋ ਤੁਸੀਂ ਜੀ। ਬਾਜਵਾ ਸਾਹਿਬ।
ਵਿਰੋਧੀ ਧਿਰ ਦੇ ਨੇਤਾ ਦੇ ਮਗਰ ਬੈਠਾ ਹੁਣ ਵੀ ਕਹਿ ਰਿਹਾ ਕਿ ਮੈਂ ਕੀਤੀ ਹੈ। ਪਹਿਲਾਂ ਸਰ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਹਾਊਸ 'ਚ ਕੋਈ ਗਾਲ ਕੱਢੇ ਯਾਰ, ਕਿੱਦਾਂ ਕੱਢ ਦੇ ਗਾਲ ਯਾਰ? ਹਾਊਸ ਹੈ ਯਾਰ ਆਪਣਾ, ਅਸੀਂ ਗਾਲਾਂ ਲੈਣ ਆਏ ਆ, ਗਾਲਾਂ ਕੱਢਦੇ ਹੋ ਤੁਸੀਂ? ਸਰ, ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ।
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਕਹਿੰਦਾ ਕੱਢੂੰਗਾ, ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ, ਕਹਿੰਦੇ ਗਾਲਾਂ।
ਇਹ ਹਾਊਸ ਤੁਸੀਂ ਚੱਲਣ ਦੋਗੇ ਕਿ ਨਹੀਂ ਚੱਲਣ ਦੋਗੇ? ਤੁਸੀਂ ਆਪ ਹੀ ਰੌਲਾ ਪਾ ਕੇ ਬਹਿ ਜਾਂਦੇ ਹੋ। ਬੈਠੋ ਸਾਰੇ, ਬੈਠੋ, ਬੈਠੋ ਸਾਰੇ, ਬੈਠੋ ਪਲੀਜ਼, ਬੈਠੋ। ਮਾਨ ਸਾਹਿਬ ਬੈਠੋ, ਬੈਠੋ। ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਆਪਾਂ ਚੇਅਰ ਨੇ ਨੋਟਿਸ ਲਿਆ ਹੈ, ਕਰਾਂਗੇ, ਫਿਰ ਤਸੱਲੀ ਰੱਖਣੀ ਚਾਹੀਦੀ ਤੁਹਾਨੂੰ। ਬੈਠੋ ਪਲੀਜ਼, ਬੈਠੋ ਪਲੀਜ਼,
ਹੁਣ ਵੀ ਕਹਿੰਦੇ ਗਾਲ ਕੱਢੀ।
ਬੈਠੋ, ਬੈਠੋ।
ਅਸੀਂ ਬਹਿਣ ਲਈ ਤਿਆਰ ਹਾਂ, ਪਹਿਲਾਂ ਇਨਸਾਫ ਕਰੋ।
ਤੁਸੀਂ ਬੈਠੋਗੇ? ਤੁਸੀਂ ਬੈਠੋਗੇ?
ਸਾਡਾ ਬੰਦਾ ਕਹਿ ਰਿਹਾ ਕਿ ਗਾਲ ਕੱਢੀ।
ਤੁਸੀਂ ਬੈਠੋਗੇ?
ਮੈਂ ਬਹਿ ਜਾਣਾ।
ਬੈਠੋ ਪਲੀਜ਼।
ਪਹਿਲਾਂ ਇਨਸਾਫ ਕਰੋ, ਫਿਰ ਅੱਗੇ ਕਾਰਵਾਈ ਕਰੋ। ਯਾਰ ਆਹ ਚੰਗੀ ਗੱਲ ਹੈ, ਆਹ ਨਵੇਂ ਕੰਮ ਸਿੱਖ ਲਿਆ।
ਤੁਸੀਂ ਹੈਨਰੀ ਸਾਹਿਬ ਮਾਫੀ ਮੰਗਣਾ ਚਾਹੁੰਦੇ ਹੋ ਇਸ ਗੱਲ ਤੇ? ਹਾਂਜੀ, ਤੁਸੀਂ ਬੈਠੋ, ਤੁਸੀਂ ਬੈਠੋ, ਤੁਸੀਂ ਬੈਠੋ। ਫਿਰ ਤੁਸੀਂ ਆ ਕੇ ਚੇਅਰ ਤੇ ਬਹਿ ਜਾਓ, ਆਜੋ, ਬੈਠੋ, ਬੈਠੋ ਪਲੀਜ਼, ਬੈਠੋ ਤੁਸੀਂ ਜੀ। ਬਾਜਵਾ ਸਾਹਿਬ।
ਦੋਨੋਂ ਪਾਸਿਓਂ ਹੀ।
ਨਹੀਂ, ਉਧਰੋਂ ਕੁਝ ਨਹੀਂ ਆਇਆ।
ਉਹਨਾਂ ਨੇ ਵੀ ਨਾ ਨਾ
ਬਿਲਕੁਲ ਨਹੀਂ ਆਇਆ, ਬਿਲਕੁਲ ਉਧਰੋਂ ਕੁਝ ਨਹੀਂ ਆਇਆ। ਮੈਨੂੰ ਗੱਲ ਕਰ ਲੈਣ ਦਿਓ,
ਮੇਰੀ ਬੇਨਤੀ ਸੁਣੋ।
ਮੈਨੂੰ ਗੱਲ ਕਰ ਲੈਣ ਦਿਓ।
ਮੇਰੀ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਯਾਰ, ਬਹਿ ਜਾਓ। ਡਿਪਟੀ ਸਪੀਕਰ ਸਾਹਿਬ, ਉਧਰੋਂ ਵੀ ਮੈਂਬਰ ਸਾਹਿਬ ਨੇ ਡਾਇਰੈਕਟਲੀ ਐਲੀਗੇਸ਼ਨ ਪਰਿਵਾਰ ਤੇ ਨਸ਼ਾ ਵੇਚਣ ਦਾ ਲਾਇਆ। ਤੁਸੀਂ ਰਿਕਾਰਡ ਵੇਖ ਲਓ ਨਾ, ਤੁਸੀਂ ਰਿਕਾਰਡ, ਇੱਕ ਮਿੰਟ ਯਾਰ, ਤੁਸੀਂ ਇੱਕ ਮਿੰਟ, ਸਾਰਾ ਕੁਝ ਰਿਕਾਰਡਡ ਹੈ, there is nothing. ਇੱਕ ਮਿੰਟ ਯਾਰ, ਗਿਆਸਪੁਰਾ ਸਾਹਿਬ, ਚਲੋ ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ,
ਬਾਜਵਾ ਸਾਹਿਬ, ਤੁਸੀਂ ਦੱਸੋ ਐਗਜ਼ੈਕਟ ਵਰਡ ਕੀ ਵਰਤਿਆ ਉਹਨਾਂ ਨੇ?
ਮੇਰੀ ਇੱਕੋ ਰਿਕੁਐਸਟ ਹੈ ਸਰ, ਮੇਰੀ ਡਿਪਟੀ ਸਪੀਕਰ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਤੁਸੀਂ ਰਿਕਾਰਡ ਚੈੱਕ ਕਰ ਲਓ।
ਐਗਜ਼ੈਕਟ ਵਰਡ ਦੱਸੋ ਕੀ ਵਰਤਿਆ?
ਰਿਕਾਰਡ ਦੇ ਮੁਤਾਬਕ ਜੇ ਉਧਰੋਂ ਵੀ ਪਰਿਵਾਰ ਤੇ ਐਲੀਗੇਸ਼ਨ ਹੈ ਚਿੱਟਾ ਵੇਚਣ ਦਾ, ਮੇਰੀ ਸੁਣ, ਮੈਂ ਕਹਿੰਦਾ ਰਿਕਾਰਡ ਵੇਖ ਲਓ ਨਾ, ਉਹ ਵੀ ਗਲਤ ਹੈ, ਜੋ ਕੁਝ ਇਧਰੋਂ ਵੀ ਹੋਇਆ ਉਹ ਵੀ ਗਲਤ ਹੈ।
ਬਿਲਕੁਲ ਨਹੀਂ ਲੱਗਾ, ਬਿਲਕੁਲ ਕੁਝ ਨਹੀਂ ਕਿਹਾ ਗਿਆ। ਨਹੀਂ, ਇਧਰੋਂ ਗਲਤ ਨਹੀਂ।
ਮੇਰੀ ਬੇਨਤੀ ਹੈ, ਮੇਰੀ ਬੇਨਤੀ, ਆਪਣਾ ਰਿਕਾਰਡ ਚੈੱਕ ਕਰਕੇ ਐਟ ਅ ਲੇਟਰ, ਜਦੋਂ ਵੀ ਤੁਸੀਂ ਉਸ ਤੋਂ ਬਾਅਦ ਥੋੜੀ ਦੇਰ ਹਾਊਸ ਜਦੋਂ ਖਤਮ ਹੁੰਦਾ, ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਲੈ ਲਓ, ਬੈਟਰ ਹੈ।
ਕਿਹਨੇ?
ਨਹੀਂ, ਕੋਈ
ਅੱਛਾ,
2 ਮਿੰਟ ਆਪਾਂ ਉਧਰ ਤੱਕ ਕਰਾਂਗੇ।
ਤੁਸੀਂ ਕੁਝ ਕਹਿਣਾ ਚਾਹੁੰਦੇ ਬਾਜਵਾ
ਹਾਂ, ਐ ਸੀ ਸਪੀਕਰ ਸਾਹਿਬ, ਤੁਸੀਂ ਇੱਥੇ ਹਾਜ਼ਰ ਨਹੀਂ ਸੀ। ਡਿਪਟੀ ਸਪੀਕਰ ਸਾਹਿਬ ਦੀ ਹਾਜ਼ਰੀ 'ਚ ਹਾਊਸ ਚੱਲ ਰਿਹਾ ਸੀ। ਬਹਿਸ ਦੌਰਾਨ ਇੱਕ ਸਾਈਡ ਤੋਂ ਇੱਕ ਮੈਂਬਰ ਨੇ ਸਾਡੇ ਇੱਕ ਮੈਂਬਰ ਦੇ ਪਰਿਵਾਰ ਤੇ ਦੋਸ਼ ਲਾਇਆ ਚਿੱਟਾ ਵੇਚਣ ਦਾ। ਅੱਗੋਂ ਫਿਰ ਇਹਨਾਂ ਨੇ ਵੀ, ਮੈਂ ਸਮਝਦਾ, ਸਹੀ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕੀਤਾ। ਮੇਰੀ ਗੁਜ਼ਾਰਿਸ਼ ਇੰਨੀ ਹੈ, ਮੇਰੀ ਇੱਕੋ ਰਿਕੁਐਸਟ ਹੈ ਸਰ, ਤੁਸੀਂ ਕਿਉਂਕਿ ਐਵਰੀਥਿੰਗ is recorded, ਸਾਰਾ ਰਿਕਾਰਡ ਤੁਹਾਡੇ ਕੋਲ ਹੈ, ਕਿਰਪਾ ਕਰਕੇ ਦੋਨੋਂ ਮੈਂਬਰਸ ਦੇ ਰਿਕਾਰਡ ਲੈ ਕੇ ਸੁਣ ਕੇ ਫਿਰ ਜੋ ਫੈਸਲਾ ਕਰੋਗੇ ਸਾਨੂੰ ਮਨਜ਼ੂਰ ਹੈ। ਹਾਂਜੀ, thank you.
ਸਾਹਿਬ? ਧਾਲੀਵਾਲ ਸਾਹਿਬ,
ਪਰਚਾ ਕਰੋ। ਬਾਜਵਾ ਸਾਹਿਬ ਉਹ ਤੋਂ ਵੱਡਾ ਝੂਠ ਬੋਲਣ ਰਹੇ ਆ।
ਰਿਕਾਰਡ ਚੈੱਕ ਕਰਾਓ ਹੁਣੇ।
ਸਰ, ਉਹਨਾਂ ਨੇ ਇਹਨਾਂ ਦੇ ਪਰਿਵਾਰ ਦਾ ਨਾਂ ਨਹੀਂ ਲਿਆ। ਉਹਨਾਂ ਨੇ ਕਿਹਾ ਤੁਸੀਂ ਨਸ਼ੇ ਵੇਚਦੇ ਹੋ। ਸੋਦੇ ਦੀ ਗੱਲ, ਉਹਨਾਂ ਨੇ ਸਾਰੀ ਪਾਰਟੀ ਵੱਲ, ਉਹਨਾਂ ਨੇ ਸਾਰੀ ਪਾਰਟੀ ਵੱਲ ਇਸ਼ਾਰਾ ਕੀਤਾ ਯਾਰ। ਆਪਾਂ ਪਰਿਵਾਰ ਦਾ ਬਣਾਤਾ,
ਠੀਕ ਹੈ, ਬੈਠੋ। ਆ ਇਹਨਾਂ ਦੀ ਗੱਲ ਸੀ ਵੈਲਿਡ ਆ, ਆਪਾਂ ਰਿਕਾਰਡ ਚੈੱਕ ਕਰ ਲੈਂਦੇ, ਠੀਕ ਹੋ ਜਾਏਗਾ।
ਆਪਾਂ ਪਰਿਵਾਰ ਦਾ ਬਣਾਤਾ ਯਾਰ। ਉਹ ਨਹੀਂ ਯਾਰ, ਇਹ ਕਿਉਂ ਕਰਦੇ ਤੁਸੀਂ? ਤੁਸੀਂ ਸਰ, ਤੁਸੀਂ ਸਾਨੂੰ ਸਾਰਿਆਂ ਨੂੰ ਕਹੋ ਕਿ ਤੁਸੀਂ ਨਸ਼ਾ ਵੇਚਦੇ ਹੋ। ਤੁਸੀਂ ਕਹੋ ਸਾਨੂੰ
ਠੀਕ ਹੈ, ਬੈਠੋ।
ਯਾਰ।
ਆ ਗਈ ਗੱਲ, ਆ ਗਈ ਗੱਲ, ਆ ਗਈ ਗੱਲ, ਆ ਗਈ ਗੱਲ। ਮੈਂ ਹੁਣੇ ਰਿਕਾਰਡ ਦੇਖ ਲੈਂਦੇ ਆ ਆਪਾਂ। ਦੇਖੋ, ਮੈਂ ਸਤਿਕਾਰਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਮੈਂ ਹੁਣੇ ਰਿਕਾਰਡ ਵੇਖਦਾ ਤੇ ਜੋ ਵੀ ਸਖਤ ਤੋਂ ਸਖਤ ਕਾਰਵਾਈ ਹੋਏਗੀ ਉਹ ਕਰਾਂਗੇ, ਜੇ ਕਿਸੇ ਨੇ ਖਰਾਬੀ ਕੀਤੀ। ਬਿਲਕੁਲ ਬੇਫਿਕਰ ਰਹੋ।
ਨੰਬਰ ਹੁਣੇ ਲਓ, ਬੈਠੋ, ਬੈਠ, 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 ਬੈਠ। ਆਪਣੇ ਕੋਲੇ ਸਭ ਕੁਝ ਰਿਕਾਰਡਡ ਹੈ ਜੀ। We'll check it, we'll check it. ਅੱਛਾ।